ਸੋਨਾ ਕਹੇ ਜਾਣ ਵਾਲੇ ਖੈਰ ਦੇ ਲੱਖਾਂ ਦਰਖਤ ਮਾਫੀਆ ਦੇ ਵੱਲੋਂ ਵੱਢੇ ਵੱਢ ਦਿੱਤੇ ਜਾਂਦੇ ਨੇ। ਇਸ ਦੇ ਚੱਲਦਿਆਂ ਜੰਗਲਾਤ ਵਿਭਾਗ ਦੇ ਵੱਲੋਂ ਰੁੱਖਾਂ 'ਚ ਵਿਸ਼ੇਸ਼ ਚਿੱਪ ਲਗਾਉਣ ਦੇ ਪਾਇਲਟ ਪ੍ਰੋਜੈਕਟ ਦੇ ਤਹਿਤ ਸਿਸਵਾਂ ਦੇ ਵਿੱਚ ਇਸ ਦੇ ਕੰਮ ਦੀ ਸ਼ੁਰੂਆਤ ਲਈ ਚੋਣ ਕੀਤੀ ਗਈ ਹੈ। ਜੰਗਲਾਤ ਰੇਂਜ ਦੀ ਚੋਣ ਕੀਤੀ ਗਈ ਹੈ, ਜਿੱਥੇ ਪੱਚੀ ਸੌ ਦੇ ਕਰੀਬ ਖੈਰ ਦੇ ਰੁੱਖਾਂ ਦੀ ਚੋਣ ਕੀਤੀ ਗਈ ਹੈ। ਇਸ ਚਿੱਪ ਨਾਲ ਲੈਸ ਦਰਖਤਾਂ ਨੂੰ ਕੱਟਣ ਤੇ ਅਧਿਕਾਰੀਆਂ ਦੇ ਮੋਬਾਈਲ ਤੇ ਮੈਸੇਜ ਆਏਗਾ ਤੇ ਉਸ ਨੂੰ ਟਰੇਸ ਕੀਤਾ ਜਾ ਸਕੇਗਾ। ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਜੰਗਲ ਦਾ ਸੋਨਾ ਕਹੇ ਜਾਣ ਵਾਲੇ ਖੈਰ ਦੇ ਲੱਖਾਂ ਦਰਖਤ ਮਾਫੀਆ ਦੇ ਵੱਲੋਂ ਵੱਢ ਲਏ ਜਾਂਦੇ ਨੇ। ਇਸ ਦੇ ਚੱਲਦਿਆਂ ਜੰਗਲਾਤ ਵਿਭਾਗ ਦੇ ਵੱਲੋਂ ਰੁੱਖਾਂ 'ਚ ਵਿਸ਼ੇਸ਼ ਚਿੱਪ ਲਗਾਉਣ ਦੇ ਪਾਇਲਟ ਪ੍ਰੋਜੈਕਟ ਤਹਿਤ ਸਿਸਵਾਂ ਜੰਗਲਾਤ ਰੇਂਜ ਦੀ ਚੋਣ ਕੀਤੀ ਗਈ ਹੈ।
ਜੰਗਲ ਦਾ ਸੋਨਾ ਜਿਹਨੂੰ ਕਿ ਖੈਰ ਕਿਹਾ ਜਾਂਦਾ, ਖੈਰ ਇੱਕ ਐਦਾਂ ਦਾ ਦਰਖਤ ਹੈਗਾ ਜਿਹਦੇ ਤੋਂ ਬਹੁਤ ਕੁਝ ਬਣਦਾ, ਕੱਥਾ ਬਣਦਾ, ਦਵਾਈਆਂ 'ਚ ਪਿਆ ਪਾਇਆ ਜਾਂਦਾ ਔਰ ਵਿਦੇਸ਼ਾਂ ਤੱਕ ਇਹ ਜਿਹੜਾ ਹਿੰਦੁਸਤਾਨ ਤੋਂ ਜਾਂਦਾ ਹੈਗਾ। ਪਹਾੜ ਦੇ ਵਿੱਚ, ਪਹਾੜੀ ਏਰੀਏ ਦੇ ਵਿੱਚ ਖੈਰ ਦੀ ਲੱਕੜ ਹੁੰਦੀ ਹੈ, ਪਰ ਮਾਫੀਆ ਜਿਹੜਾ ਹੈਗਾ ਆ ਉਹ ਵੀ ਇਸ ਜਿਹੜਾ ਜੰਗਲ ਦਾ ਸੋਨਾ ਉਹਨੂੰ ਚੋਰੀ ਕਰਨ ਵਾਸਤੇ ਹਮੇਸ਼ਾ ਹੀ ਜਿਹੜਾ ਹੈਗਾ ਤਤਪਰ ਰਹਿੰਦਾ, ਹਮੇਸ਼ਾ ਕੋਸ਼ਿਸ਼ਾਂ ਕਰਦਾ ਰਹਿੰਦਾ ਔਰ ਉਹ ਬਹੁਤ ਸਾਰੀ ਖੈਰ ਜਿਹੜੀ ਚੋਰੀ ਹੁੰਦੀ ਆ। ਪਰ ਹੁਣ ਖੈਰ ਦਾ ਜਿਹੜਾ ਦਰਖਤ ਹੈ, ਆਪਾਂ ਕਹੀਏ ਪੇੜ ਹੈ, ਉਹਨੂੰ ਕੱਟਣਾ ਤੇ ਚੋਰੀ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੋਊਗਾ, ਕਿਉਂਕਿ ਹੁਣ ਸਾਇੰਟੀਫਿਕ ਤਰੀਕੇ ਨਾਲ ਉਹਦੀ ਜਿਹੜੀ ਸਾਂਭ ਸੰਭਾਲ ਅਤੇ ਉਹਦੇ ਉੱਪਰ ਨਿਗਰਾਨੀ ਰੱਖੀ ਜਾਏਗੀ। ਸਾਡੇ ਨਾਲ ਸਿਸਵਾਂ ਦੇ ਜਿਹੜੇ ਰੇਂਜ ਅਫਸਰ ਨੇ ਸਤਵਿੰਦਰ ਸਿੰਘ ਜੀ। ਸਤਵਿੰਦਰ ਜੀ, ਕਿਸ ਤਰ੍ਹਾਂ ਦਾ ਕੰਮ ਕਰ ਰਹੇ ਹੈ ਖੈਰ ਦੀ ਚੋਰੀ ਰੋਕਣ ਵਾਸਤੇ?
ਇਹ R F D R F D chips ਨੇ, ਉਹ ਲਗਾਈਆਂ ਜਾ ਰਹੀਆਂ ਜੰਗਲਸ। ਇਹਦਾ ਕੀ ਹੋਏਗਾ, ਇਹ ਚਿਪਸ ਆਪਾਂ ਪੇੜ 'ਚ ਲਗਾਉਣਗੇ ਅਤੇ ਇਹ ਇੱਕ ਸੈਂਸਰ ਲੱਗਣਗੇ ਇਹਦੇ ਨਾਲ। ਜਦੋਂ ਸੈਂਸਰ ਲੱਗਣਗੇ, ਇਹਦੀ ਇੱਕ ਰੇਂਜ ਹੈ, ਸਪੋਜ਼ ਕਰੋ ਇੱਕ ਕਿਲੋਮੀਟਰ ਦੀ ਰੇਂਜ ਹੈ, ਅਤੇ ਉਹ ਸੈਂਸਰ ਮਤਲਬ ਪੁਆਇੰਟ ਹੋਣਗੇ ਵੀ ਇੱਥੇ ਇੱਥੇ ਨੇ। ਜਦੋਂ ਇਹ ਸੈਂਸਰ ਜਿਹੜੇ ਲੱਗਣਗੇ ਪੇੜ ਤੋਂ, ਜਦੋਂ ਉਹਨਾਂ ਦੀ ਰੇਂਜ ਤੋਂ ਬਾਹਰ ਜਾਣਗੇ, ਇਹ ਸਾਨੂੰ ਮੈਸੇਜ ਦੇਣਗੇ ਵੀ ਇਹ ਤੁਹਾਡਾ ਪੇੜ ਚੋਰੀ ਹੋ ਗਿਆ ਅਤੇ ਕਿਸ ਜਗ੍ਹਾ ਦੀ ਨਿਕਲਿਆ ਹੈ। ਅਤੇ ਸਾਨੂੰ ਇਹਨਾਂ ਨਾਲ ਚੋਰੀ ਚੋਰ ਜਿਹੜੇ ਹੈਗੇ ਹੈ ਵੀ ਕਿਸ ਸਾਈਡ ਨਿਕਲੇ ਹੈ, ਕਿੱਧਰ ਗਏ ਹੈ, ਜਾਂ ਉਹਨੂੰ ਟਰੈਕਿੰਗ ਕਰਨ ਲਈ ਸੌਖਾ ਹੋਵੇਗਾ ਸਾਨੂੰ।
ਤੇ ਇਹ ਜਿਹੜਾ ਪ੍ਰੋਜੈਕਟ ਹੈਗਾ ਆ, ਇਹ ਪ੍ਰਾਈਵੇਟ ਕੰਪਨੀ ਜਿਹੜਾ ਹੈਗਾ ਰਨ ਕਰੇਗੀ
ਹਾਂਜੀ, ਇਹ ਪ੍ਰਾਈਵੇਟ ਕੰਪਨੀ ਰਨ ਕਰੇਗੀ ਜੀ। ਹਾਂਜੀ
ਤੇ ਆਪਣੇ ਮੁਲਾਜ਼ਮਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ?
ਹਾਂਜੀ, ਉਹ ਕੈਲ ਐਕਚੁਅਲੀ ਉਹਨਾਂ ਦਾ ਮੁਲਾਜ਼ਮ ਦਾ ਕੀ, ਜਦੋਂ ਕੈਲੀਬ੍ਰੇਸ਼ਨ ਹੋ ਗਈ ਹੈ, ਉਹਦੇ ਬਾਅਦ ਤਾਂ ਉਹਨਾਂ ਦੇ ਨੰਬਰ ਫੀਡ ਹੋ ਜਾਣਗੇ ਮੁਲਾਜ਼ਮਾਂ ਦੇ, ਅਤੇ ਫਿਰ ਉਹਨਾਂ ਨੂੰ ਮੈਸੇਜ ਆਏਗਾ। ਮਤਲਬ ਮਤਲਬ ਉਹ ਪ੍ਰਾਈ ਜਿਹੜੀ ਇਹਦਾ ਸੋਫਟਵੇਅਰ ਹੈ ਮੈਨੇਜ ਕਰੇਗੀ, ਇਹ ਪ੍ਰਾਈਵੇਟ ਕੰਪਨੀ ਕਰੇਗੀ।
ਤੇ ਬਿਲਕੁਲ ਇੱਕ ਇਸ ਤਰ੍ਹਾਂ ਸਿਸਟਮ ਬਣਾਇਆ ਗਿਆ ਕਿ ਪੇੜ ਦੇ ਜਿਹੜਾ ਦਰਖਤ ਹੈਗਾ ਉਹਦੇ ਵਿੱਚ ਹੀ ਚਿੱਪ ਜਿਹੜੀ ਇਫੈਕਟ ਕਰ ਦੇਣੀ ਇਹਨਾਂ ਨੇ। ਹਲੇ ਇਸ ਟਾਈਮ ਜਿਹੜੀ ਹੈਗੀ ਹੈ ਉਹਦਾ ਮਿਲਾਨ ਆਪਾਂ ਕਹੀਏ ਉਹ ਕੀਤਾ ਜਾ ਰਿਹਾ ਹੈ ਸੈਂਸਰ ਦੇ ਨਾਲ। ਜਦੋਂ ਚਿੱਪ ਦਰਖਤ ਦੇ ਅੰਦਰ ਚਲੇ ਗਈ, ਕਿਸੇ ਨੂੰ ਨਹੀਂ ਪਤਾ ਕਿ ਚਿੱਪ ਲੱਗੀ। ਅਗਰ ਕੋਈ ਕੱਟੇਗਾ ਜਾਂ ਤਾਂ ਜਿਹਨੂੰ ਪਤਾ ਹੋਊਗਾ ਕੱਟਣਾ ਨਹੀਂ ਜਾਏਗਾ, ਅਗਰ ਕੱਟੇਗਾ ਤਾਂ ਉਹ ਜਿਹੜਾ ਪਕੜਿਆ ਜਾਏਗਾ ਔਰ ਪਤਾ ਲੱਗੇਗਾ ਕਿ ਇਹ ਖੈਰ ਦੀ ਲੱਕੜ ਜਿਹੜੀ ਹੈਗੀ ਹੈ ਇਹ ਕਿੱਥੇ ਜਾ ਰਹੀ ਹੈ, ਕਿਉਂਕਿ ਬਹੁਤ ਮਹਿੰਗੀ ਖੈਰ ਹੈ, ਦਵਾਈਆਂ 'ਚ ਪੈਂਦੀ ਹੈਗੀ, ਆਪਾਂ ਕਹੀਏ ਵੀ ਜੰਗਲ ਦਾ ਸੋਨਾ ਹੈ ਇਹ, ਇਹਨੂੰ ਹਰ ਕੋਈ ਚੋਰੀ ਕਰਨ ਦੇ ਵਿੱਚ ਲੱਗਿਆ ਰਹਿੰਦਾ ਹੈ। ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਸਿਸਵਾਂ।
ਤਾਂ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਜੰਗਲ ਦਾ ਸੋਨਾ ਕਹੇ ਜਾਣ ਵਾਲੇ ਖੈਰ ਦੇ ਲੱਖਾਂ ਦਰਖਤ ਮਾਫੀਆ ਦੇ ਵੱਲੋਂ ਵੱਢ ਲਏ ਜਾਂਦੇ ਨੇ। ਇਸੇ ਨੂੰ ਲੈ ਕੇ ਜੰਗਲਾਤ ਵਿਭਾਗ ਦੇ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਰੁੱਖਾਂ ਦੇ ਵਿੱਚ ਵਿਸ਼ੇਸ਼ ਚਿੱਪ ਲਗਾਉਣ ਦੇ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਜਾਣੀ ਹੈ, ਜਿਸ ਲਈ ਸਿਸਵਾਂ ਜੰਗਲਾਤ ਰੇਂਜ ਦੀ ਚੋਣ ਕੀਤੀ ਗਈ ਹੈ। ਇੱਥੇ ਪੱਚੀ ਸੌ ਦੇ ਕਰੀਬ ਖੈਰ ਦੇ ਰੁੱਖਾਂ ਦੀ ਚੋਣ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਚਿੱਪ ਲਗਾ ਦਿੱਤੀ ਜਾਏਗੀ ਤੇ ਚਿੱਪ ਨਾਲ ਦਰਖਤ ਲੈਸ ਹੋ ਜਾਣਗੇ। ਜਿਵੇਂ ਹੀ ਕੋਈ ਇਸ ਦਰਖਤ ਨੂੰ ਵੱਢੇਗਾ ਤਾਂ ਅਧਿਕਾਰੀਆਂ ਕੋਲੇ ਸੂਚਨਾ ਜਾਏਗੀ ਤੇ ਇਸ ਦਰਖਤ ਨੂੰ ਟਰੇਸ ਕਰ ਲਿਆ ਜਾਏਗਾ ਕਿ ਕੌਣ ਕੌਣ ਇਸ ਦਰਖਤ ਨੂੰ ਵੱਢ ਕੇ ਲਿਜਾ ਰਿਹਾ ਹੈ। ਲੱਖਾਂ ਦੇ ਦਰਖਤ ਨੇ। ਵੱਖ-ਵੱਖ ਦਵਾਈਆਂ ਦੇ ਵਿੱਚ ਖੈਰ ਦੇ ਰੁੱਖਾਂ ਦੀ ਅਤੇ ਹੋਰ ਕਈ ਕੰਮਾਂ ਲਈ ਖੈਰ ਦੇ ਰੁੱਖਾਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਇਹ ਬਹੁਤ ਮਹਿੰਗੇ ਵੀ ਹੁੰਦੇ ਨੇ।